ਬਹੁਤ ਬੇਨਤੀ ਕਰਦਾ ਵਾਂ ਆਪਣੇ ਰੂਬਰੂ ਤੋਂ ਕਿ ਦੇਖੋ ਮੇਰੇ ਪੰਜਾਬੀ ਭਰਾਵੋ, ਜਾਗੋ, ਇਹ ਜਿਹੜਾ ਨਸ਼ਾ ਨਾ, ਇਹਨੂੰ ਤਿਆਗ ਦਿਓ। ਕਿਉਂ? ਕਿਉਂਕਿ ਵੇਖੋ ਅੱਜ ਕੱਲ੍ਹ ਜ਼ਮਾਨਾ, ਮੈਂ ਆਪਣੇ ਅੱਖੀਂ ਦੇਖ ਰਿਹਾ ਵਾਂ ਕਿ ਕਈ ਮੁੰਡੇ ਜਿਹੜੇ ਆਮ ਘਰਾਂ ਦੇ, ਗਰੀਬ ਘਰਾਂ ਦੇ, ਜਿਹਦੇ ਕੋਲ ਪੈਸਾ ਹੈਗਾ ਬੇਸ਼ੁਮਾਰ, ਉਹਨੇ ਤਾਂ ਭਾਜੀ ਝੱਲ ਹੀ ਲੈਣਾ ਵਾ, ਉਹਨੇ ਝੱਲ ਹੀ ਲੈਣਾ ਵਾ ਜੀ। ਅਤੇ ਜਿਹੜਾ ਗਰੀਬ ਘਰ ਦਾ ਮੇਰਾ ਭਰਾ ਨਾ, ਆਮ ਘਰ ਦਾ 500-600 ਰੁਪਏ ਕੋਈ ਦਿਹਾੜੀ ਦੱਪਾ ਕਮਾਉਣ ਵਾਲਾ 400, ਇਹਦੇ ਲਈ ਇਹ ਜ਼ਰੂਰੀ ਮੇਰਾ ਪੈਗਾਮ ਆ ਅਤੇ ਇਹਨੂੰ ਮੇਰੇ ਪੈਗਾਮ ਨੂੰ ਯਾਦ ਰੱਖਿਓ। ਇਹ ਤੁਹਾਡੇ ਬਹੁਤ ਕੰਮ ਆਊਗਾ ਜੇ ਸੋਚੋਗੇ। ਧੀ ਭੈਣ ਸਾਡੇ ਲਈ ਸਾਡਾ ਸਭ ਤੋਂ ਵੱਡਾ ਨਸ਼ਾ, ਸਾਡੀ ਸਭ ਤੋਂ ਵੱਡੀ ਆਸ਼ਕੀ ਸਾਨੂੰ ਧੀ ਭੈਣ ਮਾਲਕ ਨੇ ਦਿੱਤੀ। ਸਾਡੀ ਮਾਂ ਸਾਡੀ ਸਭ ਤੋਂ ਵੱਡੀ ਆਸ਼ਕੀ ਆ।
ਨੇੜੇ ਆ ਜਾਓ ਥੋੜ੍ਹਾ ਜਿਹਾ, ਨੇੜੇ ਆ ਜਾਓ।
ਹੋ ਬਾਬੇ ਨਾਨਕ ਦੀ ਧਰਤੀ ਤੇ, ਬਾਬੇ ਨਾਨਕ ਦੀ ਧਰਤੀ ਤੇ ਨਸ਼ਿਆਂ ਦਾ ਕਾਲ ਮਚਾਇਆ। ਬਾਬੇ ਨਾਨਕ ਦੀ ਧਰਤੀ ਤੇ ਨਸ਼ਿਆਂ ਦਾ ਕਾਲ ਮਚਾਇਆ। ਬੰਦ ਕਰੋ ਪਾਪੀਓ ਇਹਨੂੰ, ਉਹ ਬੰਦ ਕਰੋ ਪਾਪੀਓ ਇਹਨੂੰ, ਕੁੱਖਾਂ ਦਾ ਕੁੱਖ ਮੁਕਾਇਆ। ਬੰਦ ਕਰੋ
ਪਾਪੀਓ ਇਹਨੂੰ,
ਕੁੱਖਾਂ ਦਾ ਕੁੱਖ ਮੁਕਾਇਆ। ਭੁੱਖੇ ਢਿੱਡ ਪਿਆਸਾਂ ਦੇ ਪੁੱਤ ਖੋਹ ਲਏ ਨਸ਼ਿਆਂ ਨੇ, ਭੁੱਖੇ ਢਿੱਡ ਪਿਆਸਾਂ ਦੇ ਪੁੱਤ ਖੋਹ ਲਏ ਨਸ਼ਿਆਂ ਨੇ। ਕਿੰਨੇ ਮਾਵਾਂ ਦੇ ਢਿੱਡ ਖਾਲੀ ਕਰੂੰਗੇ, ਕਿੰਨੇ ਮਾਵਾਂ ਦੇ ਢਿੱਡ ਖਾਲੀ ਕਰੂੰਗੇ, ਪਾਪੀਓ ਨਸ਼ਿਆਂ ਤੋਂ ਮੁੜ ਆਓ। ਕਿ ਇਹ ਸਾਡੇ ਗੁਰੂਆਂ ਦੀ ਧਰਤੀ ਆ, ਇਹ ਬੜੀ ਸੁੱਚਮ ਧਰਤੀ ਆ ਅਤੇ ਇਹਦਾ ਬੜਾ ਸਤਿਕਾਰ ਅਤੇ ਬੜਾ ਮਾਣ ਅਤੇ ਬੜਾ ਯੋਗ ਹੈ ਇਸ ਧਰਤੀ ਦੇ ਉੱਤੇ। ਮਾਣ ਆ ਸਾਡੇ ਸਿੰਘ ਪਾਤਸ਼ਾਹਾਂ ਨੂੰ, ਪੰਜਾਬੀਆਂ ਨੂੰ ਬਹੁਤ, ਵੀ ਸਾਡੇ ਗੁਰੂਆਂ ਨੇ ਸ਼ਹੀਦੀ ਦੇ ਕੇ ਅਤੇ ਇਸ ਧਰਤੀ ਦੇ ਬਾਰੇ ਦੇਖੋ, ਉਹਨਾਂ ਨੇ ਆਪਣੇ ਬੱਚੇ ਤਿਆਗ ਤੇ ਇੱਕ ਦੁਨੀਆ ਦੇ ਉੱਤੇ ਆਪਣੀ ਮਿਸਾਲ ਕਾਇਮ ਰੱਖੀ ਕਿ ਆਉਣ ਵਾਲੇ ਟਾਈਮ ਦੇ ਵਿੱਚ ਕੋਈ ਪੰਜਾਬ ਦੇ ਵਿੱਚ ਪਾਪ ਨਾ ਕਰ ਸਕੇ। ਉਹਨਾਂ ਨੇ ਆਪਣੇ ਬੱਚੇ ਤਿਆਗ ਤੇ ਜੀ। ਅੱਜ ਕੱਲ੍ਹ ਦੇਖੋ ਭਗਤ ਸਿੰਘ ਆ ਜਿਹੜੇ, ਉਹਨਾਂ ਦੇ ਜਿਹੜੇ ਮੰਮੀ ਜੀ ਸੀਗੇ, ਉਹਨਾਂ ਨੇ ਦੇਖੋ ਭਗਤ ਸਿੰਘ ਜੀ ਨੂੰ ਥਾਪੀ ਮਾਰ ਕੇ ਕਿਹਾ ਕਿ ਪੁੱਤਰ, ਤੂੰ ਇੱਕ ਸ਼ੇਰਨੀ ਦੇ ਮਤਲਬ ਕਿ ਢਿੱਡ ਦੇ ਵਿੱਚੋਂ ਜਨਮ ਲਿਆ ਵਾ ਅਤੇ ਤੂੰ ਸ਼ੇਰ ਹੀ ਆ, ਜਾਂ ਤੂੰ ਦੁਨੀਆ ਦੇ ਬੁਰੇ ਹਾਲਾਤਾਂ ਨੂੰ ਕਾਬੂ ਪਾ। ਦੁਨੀਆ ਦੇ ਬੁਰੇ ਹਾਲਾਤਾਂ ਨੂੰ ਕਾਬੂ ਪਾਉਣ ਲਈ ਆਪਣਾ ਸ਼ੇਰ ਪੁੱਤ ਥਾਪੀ ਮਾਰ ਕੇ ਉਹ ਬਾਹਰ ਕੱਢਤਾ ਉਹਨਾਂ ਨੇ ਮਾਹੌਲ ਦੇ ਵਿੱਚ ਕਿ ਜਿਹੜੇ ਮਾਹੌਲ ਖਰਾਬ ਨੇ ਉਹਨਾਂ ਨੂੰ ਸਹੀ ਕਰ ਜਾ ਕੇ, ਆਪਣੀ ਜਾਨ ਦੇ ਦੇ ਭਾਵੇਂ, ਪਰ ਕਿਸੇ ਦੀ ਧੀ ਦੇ ਸਿਰ ਤੋਂ ਚੁੰਨੀ ਨਾ ਲੱਥੇ ਅਤੇ ਕਿਸੇ ਮਾਂ ਬਾਪ ਦੀ ਢਿੱਡ ਦੀ ਕੁੱਖ ਦੀ ਔਲਾਦ ਨਾ ਮਰ ਜਾਵੇ ਬਿਨ ਨਜਾਇਜ਼ ਹੀ। ਅਤੇ ਹੁਣ ਮੈਂ ਭਗਤ ਸਿੰਘ ਜੀ ਤੋਂ ਸ਼ੁਰੂ ਕਰਦਾ ਵਾਂ। ਇਸ ਨਸ਼ਿਆਂ ਦੇ ਖਿਲਾਫ ਭਾਜੀ ਮੈਂ ਗੱਲ ਕਰਨ ਜਾ ਰਿਹਾ ਅੱਜ ਦੀ ਡੇਟ 'ਚ, ਜਿਹੜਾ ਮਾਡਲ ਜ਼ਮਾਨਾ ਹੁਣ ਹੋ ਚੁੱਕਿਆ ਉਹਦੇ ਬਾਰੇ। ਅਤੇ ਕਈਆਂ ਨੂੰ ਬੁਰਾ ਵੀ ਲੱਗੂਗਾ, ਕਈਆਂ ਨੂੰ ਬਹੁਤ ਵਧੀਆ ਵੀ ਲੱਗੂਗਾ, ਲੇਕਿਨ ਮੇਰੇ ਹਾਲਾਤਾਂ ਦੇ ਵਿੱਚ, ਮੇਰੇ ਦਿਮਾਗ ਦੇ ਵਿੱਚ ਤਾਂ ਜੀ ਜਿੱਥੋਂ ਤੱਕ ਮੈਂ ਕਹਿ ਸਕਦਾ, ਮੇਰੇ ਲਈ ਬਹੁਤ ਵਧੀਆ ਗੱਲ ਆ, ਮੇਰੇ ਪਾਤਸ਼ਾਹ ਨੇ ਮੇਰੇ ਦਿਮਾਗ 'ਚ ਲਿਆਂਦੀ ਆ ਉਹ। ਮੈਂ ਸ਼ੁਰੂਆਤ ਕਰਦਾ ਜੀ।
ਉਹ ਮਾਂ ਸੀਗੀ ਭਗਤ ਸਿੰਘ ਦੀ, ਜਿਹਨੇ ਆਪਣੇ ਪੁੱਤਰ ਨੂੰ ਥਾਪੀ ਮਾਰ ਕੇ ਦੁਨੀਆ ਨੂੰ ਬਚਾਉਣ ਦੇ ਵਾਸਤੇ ਬਾਬੇ ਨਾਨਕ ਦੇ ਚਰਨਾਂ ਦੇ ਸਦਕੇ ਕੀਤਾ ਉਹਨੇ ਵੀ ਜਾਂ ਦੁਨੀਆ ਦੇ ਜਿਹੜੇ ਮਾੜੇ ਕਾਲੇ ਧੰਦੇ ਚੱਲਦੇ, ਉਹਨੂੰ ਸਭ ਨੂੰ ਬੰਦ ਕਰ ਭਗਤ ਸਿੰਘ, ਨੱਥ ਪਾ ਉਹਨੂੰ ਜਾ ਕੇ। ਉਹਨੇ ਜੀ ਪਾਈ, ਆਪਣੇ ਸ਼ੀਸ਼ ਵੀ ਤਿਆਗੇ ਉਹਨੇ। ਉਹ ਗੁਰੂ ਮਾਲਕ ਦੇ ਬਾਬੇ ਨਾਨਕ ਦੇ ਚਰਨਾਂ 'ਚ ਉਹਦੀ ਅਰਦਾਸ ਪੂਰੀ ਹੋਈ। ਦੇਖੋ, ਉਹ ਬੰਦਾ ਅਮਰ ਹੋਇਆ ਜੀ, ਉਹਦਾ ਨਾਮ ਅੱਜ ਵੀ ਹੈਗਾ। ਨਾਮ ਉਹਦਾ ਅਮਰ ਰਹੂਗਾ ਜਿਹੜਾ ਇਨਸਾਨ ਚੰਗੇ ਕਰਮ ਕਰਕੇ ਇਸ ਦੁਨੀਆ ਦੇ ਉੱਤੋਂ ਜਾਊਗਾ। ਠੀਕ ਹੈ ਜੀ, ਪਹਿਲਾ ਲਫ਼ਜ਼ ਮੇਰਾ ਵਾ। ਅਤੇ ਦੂਸਰਾ ਲਫ਼ਜ਼ ਮੇਰਾ ਇਹ ਭਾਜੀ, ਅੱਜ ਕੱਲ੍ਹ ਨਸ਼ਿਆਂ ਦੇ ਦੌਰ ਦੇ ਉੱਤੇ ਮੈਂ ਦੇਖ ਰਿਹਾ, ਮੈਂ ਸ਼ੇਰਪੁਰ ਰਹਿੰਦਾ ਵਾਂ ਜੀ, ਭਾਂਡਾ ਉੱਥੋਂ ਦਾ, ਮੈਂ ਸ਼ੇਰਪੁਰ ਦਾ। ਵੈਸੇ ਮੈਂ ਦੋਹਤਾ ਵਾਂ ਇੱਥੋਂ ਦਾ, ਸ਼ੇਰਪੁਰ ਦਾ। ਮੇਰੇ ਮਾਮੇ ਨਾਨਕਿਆਂ ਦਾ ਸ਼ਹਿਰ ਹੈ ਜੀ ਇਹ। ਮੈਨੂੰ ਮਤਲਬ ਕਿ ਉਹਨਾਂ ਨੇ ਬਚਪਨ ਤੋਂ ਪਾਲਿਆ। ਮੇਰੇ ਪਾਪਾ 2 ਸਾਲ ਦੀ ਉਮਰ 'ਚ ਗੁਜ਼ਰ ਗਏ ਸੀ। ਮੈਂ ਉਹਨਾਂ ਦੇ ਚਰਨਾਂ ਦੇ ਸਦਕੇ ਜਾਵਾਂ ਜੀ, ਮੇਰੇ ਮਾਮੇ ਨਾਨਕੇ ਜਿਨ੍ਹਾਂ ਨੇ ਮੈਨੂੰ ਪਾਲਿਆ। ਮੇਰੇ ਮਾਮੇ ਦਾ ਨਾਮ ਗੁੱਗੀ ਚਿਮਨ ਪ੍ਰਕਾਸ਼ ਮੰਗ। ਹਾਲਾ ਹਾਲ ਉਹਨਾਂ ਨੇ ਇੰਨੀ ਮੈਨੂੰ ਸਿੱਖਿਆ ਦਿੱਤੀ, ਮੈਨੂੰ ਇੰਨਾ ਮਾਣ ਆ ਕਿ ਮੈਨੂੰ ਵਧੀਆ ਐਕਟਰ ਵਾਂਗੂ ਪਾਲਿਆ ਜੀ। ਮੈਂ ਸਦਕੇ ਜਾਵਾਂ ਉਹਨਾਂ ਦੇ। ਪਹਿਲਾਂ ਮੈਨੂੰ ਬੜੀ ਵਧੀਆ ਸਿੱਖਿਆ ਦਿੱਤੀ, ਮੈਨੂੰ ਗੁਰੂ ਪੀਰ ਵਾਲਾ ਵੀ ਕੀਤਾ ਉਹਨਾਂ ਨੇ, ਅਤੇ ਉਹਨਾਂ ਗੁਰੂਆਂ ਦੇ ਸਦਕੇ ਮੈਂ ਗਿਆਨ ਲਿਆ ਜਿਹੜਾ ਮੈਂ ਅੱਜ ਆਪਣੀ ਪੰਜਾਬ ਨੂੰ ਸ਼ੋਅ ਕਰਨ ਜਾ ਰਿਹਾ ਵਾਂ ਆਪਣੇ ਦਿਲ ਦੀ ਆਵਾਜ਼। ਦੇਖੋ, ਨਸ਼ੇ 'ਤੇ ਅਸੀਂ ਹੁਣ ਜੇ ਜ਼ੋਰ ਪਾਉਂਦੇ ਹਾਂ, ਅੱਜ ਕੱਲ੍ਹ ਬਹੁਤ ਜ਼ਿਆਦਾ ਪੈ ਰਿਹਾ ਵਾ, ਅਤੇ ਕਈ ਇਨਸਾਨ ਨੇ ਇਸ ਨਸ਼ੇ ਦੇ ਵਿਰੋਧ ਨੂੰ ਲੈ ਕੇ ਚੱਲ ਰਹੀ ਹੈ ਦੁਨੀਆ ਬੰਦ ਕਰਨ ਵਾਸਤੇ। ਕਈਆਂ ਨੇ ਦੁਸ਼ਮਣੀਆਂ ਪਾ ਕੇ ਆਪਣੀਆਂ ਜਾਨਾਂ ਵੀ ਜਿਹੜੀਆਂ ਨੇ ਤਿਆਗ ਦਿੱਤੀਆਂ ਨੇ, ਅਤੇ ਕਈ ਸਿੰਘ ਪਾਤਸ਼ਾਹ ਮੇਰਾ ਇਕੱਲਾ ਵੀ ਲੜਦਾ ਸਵਾ ਸ਼ੇਰਾਂ ਵਾਂਗੂ, ਅਤੇ ਕਈ ਮੇਰੇ ਸਿੰਘ ਜਿਹੜੇ ਨੇ ਉਹ ਇਕੱਠੇ ਹੋ ਕੇ ਵੀ ਬੜਿਆਂ ਨੂੰ ਨੱਥ ਪਾਉਂਦੇ ਜਿੱਥੇ ਭੀੜ ਭੜੱਕਾ ਹੋ ਜਾਵੇ। ਅਤੇ ਸਾਡੇ ਪੰਜਾਬ ਦੇ ਵਿੱਚ ਅੱਜ ਦੀ ਡੇਟ ਦੇ ਵਿੱਚ ਮੈਂ ਸ਼ੋਸ਼ੇਗਿਰੀ ਅਤੇ ਜਿਹੜੀ ਇਹ ਬਦਮਾਸ਼ੀ ਆ, ਜਿਹੜੀ ਵੀ ਆਪਾਂ ਕਹਿ ਦਈਏ ਵੀ ਨਿੱਕੇ ਨਿੱਕੇ ਘਰਾਂ ਦੇ ਵੀ ਬੱਚੇ ਅੱਜ ਕੱਲ੍ਹ ਕਰਨ ਲੱਗ ਗਏ ਆ, ਇਹ ਮੈਂ ਪ੍ਰਭਾਵ ਬਹੁਤ ਤਗੜਾ ਦੇਖ ਰਿਹਾ ਵਾ। ਨਸ਼ਾ ਪੱਤਾ, ਨਿੱਕੇ ਨਿੱਕੇ ਨਿਆਣੇ ਵੀ ਇਹ ਫਲੂਟਾਂ ਜਿਹੀਆਂ, ਇਹ ਗਾਂਜੇ ਗੂੰਜੇ ਜੇ, ਚਿੱਟੇ ਚੁੱਟੇ, ਟੀਕੇ ਟੂਕੇ ਜੇ, ਇਹ ਬਹੁਤ ਅੱਜ ਕੱਲ੍ਹ ਦੇਖੋ ਦੌਰ ਚੱਲਦਾ ਪਿਆ ਵਾ। ਅਤੇ ਮੈਂ ਆਪਣੇ ਜਿਹੜੇ ਪੰਜਾਬ ਦੇ ਜ਼ਿੰਮੇਦਾਰ ਸਰਦਾਰ ਸਿੰਘ ਨੇ ਜਿਹੜੇ ਪਾਤਸ਼ਾਹ ਮੇਰੇ, ਮੈਂ ਉਹਨਾਂ ਨੂੰ ਬੇਨਤੀ ਕਰਦਾ ਵਾਂ ਕਿ ਸਰਦਾਰੋ, ਤੁਸੀਂ ਹੀ ਇਹਨਾਂ ਨਸ਼ਿਆਂ ਨੂੰ ਨੱਥ ਪਾ ਸਕਦੇ ਹੋ। ਮੇਰੇ ਹਿਸਾਬ ਨਾਲ ਸਿੰਘਾਂ ਤੋਂ ਉੱਤੇ ਕੋਈ ਇਸ ਪੰਜਾਬ ਦੇ ਵਿੱਚ ਹੋਰ ਕੋਈ ਨਹੀਂ ਹੋਊਗਾ ਜਿਹੜਾ ਨੱਥ ਪਾਊਗਾ ਨਸ਼ਿਆਂ ਨੂੰ। ਅਤੇ ਮੈਨੂੰ ਬੜਾ ਮਾਣ ਆ ਮੇਰੇ ਸਰਦਾਰਾਂ 'ਤੇ ਬਹੁਤ ਜ਼ਿਆਦਾ। ਉਸ ਤੋਂ ਬਾਅਦ ਇਹ ਪਹਿਲਾਂ ਨਸ਼ੇ ਦੀ ਹਨੇਰੀ ਗਾਂਜੇ ਤੋਂ ਸ਼ੁਰੂ ਹੋਈ ਸੀਗੀ। ਦੇਖੋ ਜੀ, 10 ਰੁਪਈਏ ਦੀ ਪੁੜੀ ਗਾਂਜੇ ਦੀ ਵਿਕਦੀ ਹੁੰਦੀ ਸੀਗੀ।
ਠੀਕ ਹੈ।
ਮੈਂ ਉਹ ਟਾਈਮ ਦੇ ਵਿੱਚ ਸਰਕਾਰੀ ਆਪਣਾ ਸਕੂਲ ਹੈਗਾ ਵਾ ਸ਼ੇਰਪੁਰ, ਸਰਕਾਰੀ ਹਾਈ ਸਕੂਲ, ਮੈਂ ਉਹਦੇ 'ਚ ਪੜ੍ਹਿਆ ਵਾਂ ਥੋੜ੍ਹਾ ਜਿਹਾ। ਆਪਾਂ ਚਲੋ ਗਰੀਬੀ ਦਾਵੇ ਦੀ ਆਪਣੀ ਪੜ੍ਹਾਈ ਮਾਂ ਪਿਓ ਨੇ ਜਿੱਦਾਂ ਦੀ ਵੀ ਕਰਾਈ ਆ, ਫਿਰ ਆਪਣਾ ਸੰਗੀਤ ਲੈ ਕੇ ਚੱਲ ਗਏ ਅਸੀਂ।
ਉਹ 10 ਰੁਪਏ ਦੀ ਪੁੜੀ ਦਾ ਇੰਨਾ ਮੈਂ ਪ੍ਰਭਾਵ ਦੇਖਿਆ, ਇੰਨਾ ਪ੍ਰਭਾਵ ਦੇਖਿਆ ਵਾ। ਉਸ ਟਾਈਮ 'ਚ ਚਲੋ ਗਾਂਜਾ ਹੁੰਦਾ ਸੀ, ਪੀਂਦੇ ਸੀ ਲੋਕ, ਮੰਨਦਾ ਮੈਂ, ਲੇਕਿਨ ਉਹ ਐਸੀ ਚੀਜ਼ ਹੁੰਦੀ ਸੀ ਬੰਦੇ ਨੂੰ ਪੀ ਕੇ ਭੰਗ ਨਾ ਬਣਾ ਦੇਵੇ, ਮਸਤ ਮਲੰਗ, ਉਹ ਭੋਲਾ ਰੱਖਦੀ ਸੀ। ਪਰ ਜਿਹੜੇ ਹੁਣ ਦੇ ਅੱਜ ਦੇ ਦੌਰ ਦੇ ਉੱਤੇ ਵਿਰੋਧ ਦਾ ਨਸ਼ਾ ਚੱਲ ਰਿਹਾ ਵਾ, ਨਿਆਣਾ ਨਿਆਣਾ ਘਰ ਦੇ ਵਿੱਚ ਕਰਦਾ ਪਿਆ ਵਾ, ਪਰ ਉਹ ਟਾਈਮ ਦੇ ਵਿੱਚ ਅਸੀਂ ਇਸ ਚੀਜ਼ਾਂ ਨੂੰ ਨਹੀਂ ਦੇਖਦੇ ਹੁੰਦੇ ਸੀ ਵੀ ਛੋਟਾ ਛੋਟਾ ਬੱਚਾ ਵੀ ਕਰ ਰਿਹਾ ਵਾ। ਅਤੇ ਹੁਣ ਦਾ ਮਾਹੌਲ ਪਹਿਲਾਂ ਨਾਲੋਂ ਜ਼ਿਆਦਾ ਵਿਗੜ ਗਿਆ ਵਾ। ਮੈਂ ਬੇਨਤੀ ਕਰਦਾ ਵਾਂ ਕਿ ਇਸ ਚਿੱਟੇ ਨੂੰ ਬੰਦ ਕਰੋ। ਇਹ ਤਾਂ ਬਿਲਕੁਲ ਹੀ ਇਸ ਚਿੱਟੇ ਵਾਲਾ ਕੰਮ ਜਿਹੜਾ ਵਾ ਵੀ ਇਹਨੂੰ ਨੱਥ ਹੀ ਪਾ ਦਿਓ। ਇਹ ਨਾ ਬਹੁਤ ਘਰ ਬਰਬਾਦ ਕਰ ਰਿਹਾ ਜੀ। ਇਹ ਮਾਵਾਂ ਦੀਆਂ ਕੁੱਖਾਂ ਨੂੰ ਸੁੰਨਾ ਕਰੀ ਜਾ ਰਿਹਾ ਵਾ। ਜਿੱਦਾਂ ਕਿ ਇਸ ਘਰ ਦੇ ਵਿੱਚ ਸਾਰਾ ਹੀ ਪਰਿਵਾਰ ਮਰ ਗਿਆ ਹੁੰਦਾ ਨਾ, ਉਹ ਘਰ ਹੀ ਖਾਲੀ ਕਰ ਦਿੰਦਾ ਵਾ ਜੀ। ਇਹ ਸਾਰਾ ਟੱਬਰ ਟੋਰ, ਸਾਰੀ ਪੀੜ੍ਹੀ ਖਤਮ ਕਰ ਰਿਹਾ ਵਾ ਜੀ ਇਹ ਘਰ ਘਰ। ਅਤੇ ਇਸ ਕਰਕੇ ਮੈਂ ਇਹਦੇ ਉੱਤੇ ਇਹ ਬੇਨਤੀ ਕਰਨਾ ਚਾਹੁੰਦਾ ਕਿ ਨਸ਼ੇ ਨੂੰ ਬੰਦ ਕਰਾਓ। ਆਪਣੇ ਜਿੰਨੇ ਵੀ ਪੰਜਾਬ ਦੇ ਆ, ਸਾਰੇ ਇੱਕ ਹੋਵੋ। ਦੇਖੋ, ਆਪਾਂ ਜਿੰਨੇ ਸੂਝਵਾਨ ਪੰਜਾਬ ਦੇ ਲੋਕ ਆ, ਬਾਹਰ ਦੀ ਜਿਹੜੀ ਕੰਟਰੀ 'ਚ ਕੋਈ ਵੀ ਆਉਂਦਾ ਭਾਰਤ ਦੇ ਵਿੱਚ, ਆਪਣੇ ਪੰਜਾਬ ਦੇ ਵਿੱਚ, ਉਹ ਇੰਨੇ ਨਹੀਂ ਲੋਕ ਵਧੀਆ ਹੈਗੇ, ਨਾ ਉਹਨਾਂ ਨੂੰ ਇਹਨਾਂ ਚੀਜ਼ਾਂ ਦਾ ਸੰਸਕਾਰ ਹੈਗਾ ਵਾ ਵੀ ਧੀ ਭੈਣ ਦੀ ਇੱਜ਼ਤ ਕਿੱਦਾਂ ਕਰੀ ਜਾਂਦੀ ਆ ਅਤੇ ਧੀ ਭੈਣ ਨੂੰ ਰੱਖਿਆ ਕਿੱਦਾਂ ਜਾਂਦਾ, ਪੁੱਤ ਧੀ ਨੂੰ ਕਿੱਦਾਂ ਰੱਖਿਆ ਜਾਂਦਾ, ਪੁੱਤ ਧੀ ਨੂੰ ਅਕਲ ਤਲੀਮ ਕਿੱਦਾਂ ਦੇਣੀ ਆ। ਇਹ ਪੰਜਾਬੀਆਂ ਦੇ ਇਲਾਵਾ ਹੋਰ ਕਿਸੇ ਮਤਲਬ ਕਿ ਦੁਨੀਆ ਨੂੰ ਇੰਨੀ ਜ਼ਿਆਦਾ ਨੌਲੇਜ ਨਹੀਂ ਹੈਗੀ। ਅਤੇ ਜਿਹੜਾ ਦਾਨ ਪੁੰਨ ਉਹ ਸਾਡੇ ਇੱਥੇ ਪੰਜਾਬ ਤੋਂ ਦੇਖ ਕੇ ਹੀ ਲੋਕਾਂ ਨੇ ਸ਼ੁਰੂ ਕੀਤਾ ਵਾ। ਚਾਹੇ ਅੱਜ ਲੋਕ ਮੈਨੂੰ ਮਤਲਬ ਕਿ ਕੁਛ ਵੀ ਕਹਿਣ, ਮੈਂ ਉਹਨਾਂ ਦੀ ਹਰ ਗੱਲ ਸਹਿਣ ਨੂੰ ਮਨਜ਼ੂਰ ਆ। ਮਾੜਾ ਵੀ ਕੋਈ ਮੈਨੂੰ ਮਿਲੂਗਾ, ਕੋਈ ਚੰਗਾ ਵੀ ਮਿਲੂਗਾ ਜੀ। ਠੀਕ ਹੈ, ਮੈਨੂੰ ਮਾੜੀ ਵੀ ਸੁਣਨੀ ਪੈਣੀ, ਚੰਗੀ ਵੀ ਸੁਣਨੀ ਪੈਣੀ ਆ। ਪਰ ਮੈਂ ਇਹ ਕਹਿੰਦਾ, ਬਾਬੇ ਨਾਨਕ ਦੀ ਧਰਤੀ 'ਤੇ ਗੰਦ ਨਾ ਪਾਓ। ਇਹ ਪੰਜਾਬ ਆ, ਸੁੱਚਮ ਧਰਤੀ ਆ। ਇਹਦੇ ਉੱਤੇ ਜਿਹੜਾ ਨਸ਼ਿਆਂ ਦਾ ਇਹ ਕਾਲ ਮਚਾਇਆ ਹੋਇਆ ਟੰਡਵ, ਇਹਨੂੰ ਨਾ ਕਰੋ, ਇਹਨੂੰ ਬੰਦ ਕਰ ਦਿਓ। ਕੱਲ੍ਹ ਨੂੰ ਇਹ ਕਿਸੇ ਦੇ ਪੁੱਤ ਧੀ ਦੇ ਉੱਤੇ ਇਹ ਹੋ ਸਕਦਾ ਵਾ ਨਸ਼ਾ। ਇਹ ਨਸ਼ੇ ਦੀ ਜਿਹੜੀ ਹਨੇਰੀ ਹੈ ਨਾ, ਇਹ ਕਿਸੇ ਦੇ ਪੁੱਤ ਧੀ ਨੂੰ ਲੈ ਕੇ ਜਾ ਸਕਦੀ ਹੈ। ਇਹ ਨਾ ਸੋਚੋ ਫਲਾਨੇ ਦਾ ਪੁੱਤ ਨਸ਼ਾ ਕਰਦਾ ਅਤੇ ਆਪਾਂ ਕੀ ਲੈਣਾ ਵਾ। ਇਹ ਚੀਜ਼ਾਂ ਨੂੰ ਸੋਚਣਾ ਬੰਦ ਕਰ ਦਿਓ। ਜੇ ਕਿਸੇ ਦਾ ਪੁੱਤ ਧੀ ਕਰਦਾ ਵਾ ਤਾਂ ਉੱਥੇ ਮੇਰੀ ਸਾਰੇ ਪੰਜਾਬ 'ਚ ਬੇਨਤੀ ਆ, ਘਰ ਘਰ ਨੂੰ, ਜਿੰਨੇ ਵੀ ਇੱਥੇ ਪੰਜਾਬੀ ਆਪਣੇ ਵੱਸਦੇ ਨੇ, ਵੀ ਆਪਣੀ ਏਕਤਾ ਰੱਖੋ। ਗਰੀਬ ਹੋਵੇ ਚਾਹੇ ਅਮੀਰ ਹੋਵੇ, ਸਭ ਨੂੰ ਆਪਣੀ ਬੁੱਕਲ 'ਚ ਲੁਕੋਵੋ ਅਤੇ ਇਹ ਜਿਹੜਾ ਨਸ਼ਿਆਂ ਦਾ ਕੰਮ ਆ, ਇਹ ਬੰਦ ਕਰਾਓ। ਇੱਥੇ ਕਿਸੇ ਵੀ ਤਰ੍ਹਾਂ ਦਾ ਨਸ਼ਾ, ਚਾਹੇ ਉਹ ਬੀੜੀ ਸਿਗਰਟ ਦਾ ਕਿਉਂ ਨਾ ਹੋਵੇ, ਮੈਂ ਤਾਂ ਕਹਿੰਦਾ ਉਹ ਵੀ ਬੰਦ ਕਰਾਓ। ਕਹਿੰਦੇ ਦਿਖੇਗਾ ਤੋ ਵਿਕੇਗਾ, ਜਦੋਂ ਦਿਖਣਾ ਹੀ ਨਹੀਂ ਤਾਂ ਫਿਰ ਵਿਕਣਾ ਕੀ?
ਸਹੀ ਗੱਲ ਹੈ, ਸਹੀ ਗੱਲ ਹੈ, ਬਿਲਕੁਲ। ਜੇ ਦਿਖੇਗਾ ਨਹੀਂ ਫਿਰ ਵਿਕੇਗਾ ਕੀ, ਹੈ ਨਾ? ਤੁਸੀਂ ਹੁਣ ਅੱਗੇ ਇਸ ਨੂੰ ਗਾਣੇ ਦੇ ਰੂਪ ਵਿੱਚ ਕਿਵੇਂ ਸੁਣਾਓਗੇ, ਲੋਕਾਂ ਨੂੰ ਦੱਸੋਗੇ?
ਮੈਂ ਗਾਣੇ ਦੇ ਥਰੂ ਦੇ ਵਿੱਚ ਸੁਣਾਉਂਦਾ ਜੀ।
ਨੇੜੇ ਆ ਜਾਓ ਥੋੜ੍ਹਾ ਜਿਹਾ, ਨੇੜੇ ਆ ਜਾਓ।
ਹੋ ਬਾਬੇ ਨਾਨਕ ਦੀ ਧਰਤੀ ਤੇ, ਬਾਬੇ ਨਾਨਕ ਦੀ ਧਰਤੀ ਤੇ ਨਸ਼ਿਆਂ ਦਾ ਕਾਲ ਮਚਾਇਆ। ਬਾਬੇ ਨਾਨਕ ਦੀ ਧਰਤੀ ਤੇ ਨਸ਼ਿਆਂ ਦਾ ਕਾਲ ਮਚਾਇਆ। ਬੰਦ ਕਰੋ ਪਾਪੀਓ ਇਹਨੂੰ, ਉਹ ਬੰਦ ਕਰੋ ਪਾਪੀਓ ਇਹਨੂੰ, ਕੁੱਖਾਂ ਦਾ ਕੁੱਖ ਮੁਕਾਇਆ। ਬੰਦ ਕਰੋ
ਪਾਪੀਓ ਇਹਨੂੰ,
ਕੁੱਖਾਂ ਦਾ ਕੁੱਖ ਮੁਕਾਇਆ। ਭੁੱਖੇ ਢਿੱਡ ਪਿਆਸਾਂ ਦੇ ਪੁੱਤ ਖੋਹ ਲਏ ਨਸ਼ਿਆਂ ਨੇ, ਭੁੱਖੇ ਢਿੱਡ ਪਿਆਸਾਂ ਦੇ ਪੁੱਤ ਖੋਹ ਲਏ ਨਸ਼ਿਆਂ ਨੇ। ਕਿੰਨੇ ਮਾਵਾਂ ਦੇ ਢਿੱਡ ਖਾਲੀ ਕਰੂੰਗੇ, ਕਿੰਨੇ ਮਾਵਾਂ ਦੇ ਢਿੱਡ ਖਾਲੀ ਕਰੂੰਗੇ, ਪਾਪੀਓ ਨਸ਼ਿਆਂ ਤੋਂ ਮੁੜ ਆਓ। ਕਿੰਨੇ ਮਾਵਾਂ ਦੇ ਢਿੱਡ ਖਾਲੀ ਕਰੂੰਗੇ, ਪਾਪੀਓ ਨਸ਼ਿਆਂ ਤੋਂ ਮੁੜ ਆਓ। ਗੁਰੂਆਂ ਦੀ ਧਰਤੀ ਤੇ ਇਹਨਾਂ ਕਾਲ ਨਾ ਤੁਸੀਂ ਮਚਾਓ, ਗੁਰੂਆਂ ਦੀ ਧਰਤੀ ਤੇ ਇਹਨਾਂ ਕਾਲ ਨਾ ਤੁਸੀਂ ਮਚਾਓ।
ਵਾਹ, ਆਨੰਦ ਲਿਆਂਦਾ, ਆਨੰਦ ਲਿਆ। ਸੱਚੀ ਹੈ, ਮੇਰੇ ਹਿਸਾਬ ਨਾਲ ਤਾਂ ਕਿ ਇਹ ਜੇ ਨਸ਼ੇ ਬੰਦ ਨਾ ਹੋਏ ਨਾ ਪੰਜਾਬ ਵਿੱਚ, ਤੇ ਇੰਨਾ ਕਾਲ ਪੈ ਜਾਊਗਾ, ਹਰ ਮੁਹੱਲੇ ਕੋਨੇ 'ਚ ਵੀ ਦੇਖੋਗੇ ਤੁਸੀਂ ਨਸ਼ਾ ਕਰਦਾ ਮੁੰਡਾ ਮਿਲ ਜਾਏਗਾ ਤੁਹਾਨੂੰ, ਪੰਜਾਬੀ ਮੁੰਡਾ ਚਾਹੇ ਕੋਈ ਹੋਰ ਮੁੰਡਾ, ਪੰਜਾਬ 'ਚ ਕੋਈ ਵੀ ਵਾਸੀ ਹੈ ਨਾ, ਕਿਸੇ ਵੀ ਤਰ੍ਹਾਂ ਦਾ ਕੋਈ ਰਹਿ ਰਿਹਾ, ਨਸ਼ਾ ਕਰਦਾ ਮਿਲ ਜਾਊਗਾ, ਹੈ ਨਾ?
ਹਾਂਜੀ ਭਾਜੀ, ਇੱਥੇ ਮਤਲਬ ਕਿ ਆਪਾਂ ਜੇ ਸੋਚ ਕੇ ਚੱਲੀਏ, ਮੈਂ ਦੇਖੋ ਫਿਲਹਾਲ ਆਪਣੇ ਮਾਮੇ ਦੇ ਕੋਲੇ 2 ਸਾਲ ਦੀ ਉਮਰ 'ਚ ਇੱਥੇ ਆ ਗਿਆ ਸੀ ਅਤੇ ਮੈਨੂੰ 5 ਕੁ ਸਾਲਾਂ ਦੀ ਉਮਰ 'ਚ ਇਹਨਾਂ ਨੇ ਸਕੂਲੇ ਪਾਤਾ ਸੀ ਮੇਰੇ ਨਾਨਕਿਆਂ ਨੇ। ਅਤੇ ਮੈਂ ਬਚਪਨ ਤੋਂ ਲੈ ਕੇ ਹੁਣ ਤੱਕ ਮਤਲਬ ਕਿ ਘੁੰਮਦਾ ਫਿਰਦਾ ਇਹੀ ਚੀਜ਼ਾਂ ਦੇਖਦਾ ਆ ਰਿਹਾ ਵਾਂ ਕਿ ਕੋਈ ਵੀ ਇਨਸਾਨ ਜੇ ਕੋਈ ਨਸ਼ਾ ਕਰ ਰਿਹਾ ਤਾਂ ਉਹਨੂੰ ਭਾਜੀ ਕੋਈ ਨਾ ਅਕਲ ਤਲੀਮ ਨਹੀਂ ਦੇ ਰਿਹਾ। ਕਿਉਂ? ਕਿਉਂਕਿ ਉਹ ਇਨਸਾਨ ਨੂੰ ਤਾਂ ਡਰ ਰਿਹਾ ਵਾ, ਯਾਰ ਇਹਨੇ ਮੈਨੂੰ ਟੁੱਟ ਕੇ ਪੈ ਜਾਣਾ। ਉਹ ਟੁੱਟ ਕੇ ਤਾਂ ਪੈ ਜਾਊਗਾ, ਠੀਕ ਆ, ਉਹ ਕੋਈ ਸ਼ੇਰ ਥੋੜ੍ਹੀ ਹੈ ਜੰਗਲ ਦਾ ਵੀ ਜਿਹਨੂੰ ਆਪਾਂ ਦੇਖ ਕੇ ਭੱਜ ਜਾਈਏ। ਉਹ ਇੱਕ ਨਸ਼ੇੜੀ ਇਨਸਾਨ ਆ ਯਾਰ, ਆਪਾਂ ਉਹਨੂੰ ਸੁਧਾਰ ਦੇ ਸਕਦੇ ਹਾਂ, ਭਾਈ ਸਾਹਿਬ ਇੱਦਾਂ ਨਾ ਕਰ, ਤੇਰੇ ਘਰਦਿਆਂ ਦੀ ਜ਼ਿੰਦਗੀ ਰੁਲ ਜੂ, ਤੂੰ ਇੱਕ ਪੀੜ੍ਹੀ ਆ। ਆਖਰ ਨੂੰ ਕਹਿੰਦੇ ਪਹਿਲਾਂ ਇਹ ਨਹੀਂ ਪਤਾ ਵੀ ਪੋਤੇ ਨੇ ਖਤਮ ਹੋਣਾ ਕਿ ਦਾਦੇ ਨੇ ਹੋਣਾ ਵਾ। ਇਹ ਮੈਂ ਗੱਲਾਂ ਸੁਣੀਆਂ ਆਪਣੇ ਸਿਆਣਿਆਂ ਤੋਂ, ਬਜ਼ੁਰਗਾਂ ਤੋਂ।
ਪਰ ਜਿਹੜਾ ਨਸ਼ਾ ਕਰਦਾ ਉਹਦਾ ਤਾਂ ਪਤਾ ਨਹੀਂ ਕਦੋਂ ਮੁੱਕ ਜਾਣਾ ਉਹਨੇ।
ਜਿਹੜਾ ਨਸ਼ਾ ਕਰਦਾ ਉਹਦਾ ਮੈਂ ਇੰਨਾ ਕਹਿ ਸਕਦਾ ਵਾਂ ਵੀ ਤੇਰੀ ਮੌਤ ਰੱਬ ਦੀ ਲਿਖੀ ਨਹੀਂ ਹੈਗੀ, ਤੂੰ ਤਕਦੀਰ ਵਾਲਾ ਨਹੀਂ ਆ। ਤੇਰੀ ਮੌਤ ਇੱਕ ਨਸ਼ੇ ਇੱਕ ਟੀਕੇ ਤੋਂ ਹੋ ਰਹੀ ਆ, ਇਸ ਕਰਕੇ ਨਾ ਤੂੰ ਬੇਵੱਸ ਇਨਸਾਨ ਆ, ਤੇਰੀ ਲਿਖਤ ਹੀ ਹੈ ਨਹੀਂ ਰੱਬ ਦੇ ਵਿੱਚ। ਅਤੇ ਅਗਾਂਹ ਵੀ ਤੂੰ ਜੇ ਇਹ ਨਸ਼ਾ ਕਰਕੇ ਮਰੇਗਾ ਅਤੇ ਅਗਾਂਹ ਵੀ ਫਿਰ ਜੇ ਜਨਮ ਲੈ ਲਿਆ ਕਿਸੇ ਜੂਨੀ ਦਾ, ਉੱਥੇ ਵੀ ਫਿਰ ਘਟੀਆ ਮੌਤ ਦੇ ਵਿੱਚ ਹੀ ਮਰੇਗਾ। ਜੇ ਦੇਖੋ ਕਿਸੇ ਦਾ ਬੱਚਾ ਨਸ਼ਾ ਕਰ ਰਿਹਾ, ਇਹੀ ਆਪਾਂ ਗੱਲ ਕਹੀ ਨਾ, ਜੇ ਕਿਸੇ ਦਾ ਬੱਚਾ ਨਸ਼ਾ ਕਰ ਰਿਹਾ ਨਾ ਭਾਜੀ, ਅਤੇ ਉੱਥੇ ਇਹ ਚੀਜ਼ ਹੁੰਦੀ ਹੈ, ਜਿਹੜੀ ਮਾਂ ਦਾ ਇੱਕੋ ਇੱਕ ਪੁੱਤ ਹੋਵੇ ਲਾਡਲਾ, ਅਤੇ ਉਹ ਮਾਂ ਦੀ ਉਮਰ ਵਿਚਾਰੀ ਦੀ 60-70 ਸਾਲ ਦੀ ਬੀਤ ਗਈ ਹੋਈ ਆ, ਉਹ ਇੱਕੋ ਇੱਕ ਹੀ 1.25 ਲੱਖ ਬੱਚਾ ਉਹਦੀ ਸੇਵਾ ਕਰਨ ਵਾਲਾ ਮਾਲਕ ਨੇ ਉਹਦੀ ਗੋਦੀ 'ਚ ਪਾਇਆ ਹੈ, ਅਤੇ ਅਸੀਂ ਉਹਦੀ ਖੁਸ਼ੀਆਂ ਲੈ ਕੇ ਆਏ ਹੋਈਏ, ਉਹਨੇ ਵਿਚਾਰੀ ਨੇ ਲੱਡੂ ਪੇੜੇ ਵੰਡੇ, ਪਾਰਟੀਆਂ, ਸ਼ਗਨ ਛੁਹਾਰੇ ਕੀਤੇ, ਰਿਸ਼ਤੇਦਾਰ ਸੱਦੇ, ਕਿੰਨਾ ਚਾਅ ਕੀਤਾ, ਉਹਨੂੰ ਪਾਲਿਆ, ਫਿਰ ਉਹਨੂੰ ਪੜ੍ਹਾਇਆ ਲਿਖਾਇਆ, ਐਂਡ 'ਤੇ ਜਾ ਕੇ ਉਹ ਨਸ਼ਾ ਕਰਨ ਲੱਗ ਗਿਆ। ਉਹ ਦੇਖੋ 65 ਸਾਲ ਦੀ ਜਨਾਨੀ ਵਿਚਾਰੀ, ਉਹ ਇੱਕ ਉਹਦਾ ਸੇਵਾਦਾਰ ਉਹਦੀ ਗੋਦੀ ਵਿੱਚੋਂ ਚਲੇ ਜਾਵੇ ਤਾਂ ਉਹ ਉਸ ਇਨਸਾਨ ਦਾ ਕੀ ਹਾਲ ਹੋਊਗਾ ਭਾਜੀ। ਇੱਕ ਸਿਰਫ ਉਹ ਇੱਕ ਜਨਾਨੀ ਨੂੰ ਪੁੱਛ ਕੇ ਦੇਖੋ ਵੀ ਗਾਂਹ ਉਹ ਨਾ ਤੇ ਨਿਆਣਾ ਹੀ ਜੰਮਣ ਜੋਗੀ ਰਹੀ ਆ। ਉਹਦਾ ਇੱਕ ਜਿਹੜਾ ਆਸਰਾ ਸੀਗਾ ਬੁੱਢੀ ਦਾ ਵਿਚਾਰੀ ਦਾ, ਉਹ ਵੀ ਉਹ ਤੋਂ ਉੱਠ ਜਾਵੇ ਤੇ ਉਹਦਾ ਕੀ ਹਾਲ ਹੋਊਗਾ? ਉਹ ਪੰਜਾਬ ਦੀ ਧਰਤੀ ਨੂੰ ਦੁਆਵਾਂ ਦਊਗੀ ਕਿ ਬਦ ਦੁਆਵਾਂ ਦਊਗੀ? ਦੁਆਵਾਂ ਤਾਂ ਨਹੀਂ ਦੇਣ ਲੱਗੀ, ਬਦ ਦੁਆਵਾਂ ਹੀ ਦੇਣ ਲੱਗੀ ਆ ਉਹ। ਤੇ ਬਦ ਦੁਆਵਾਂ ਦੇਣ ਲੱਗੀ ਉਹ ਧਰਤੀ ਨੂੰ। ਇਸ ਕਰਕੇ ਪੰਜਾਬ ਦੀ ਨੂੰ, ਗੁਰੂਆਂ ਦੀ ਧਰਤੀ ਨੂੰ ਬਦਦੁਆ ਕਿਸੇ ਵੀ ਮਾਂ ਦੇ ਮੂੰਹੋਂ ਨਾ ਨਿਕਲੇ। ਮੈਂ ਤਾਂ ਇਹ ਬੇਨਤੀ ਕਰਦਾ ਵਾਂ, ਦੇਖੋ ਇਹ ਗੁਰੂਆਂ ਪਾਤਸ਼ਾਹਾਂ ਦੀ ਧਰਤੀ ਆ, ਇਹ ਧਰਤੀ ਐਡੀ ਸੋਹਣੀ ਆ ਨਾ, ਇੱਥੇ ਭਾਜੀ ਇੱਕ ਭਿਖਾਰੀ ਵੀ ਆ ਜੇ ਨਾ ਦਾਤਿਆਂ ਦੇ ਚਰਨਾਂ 'ਚ, ਸਤਿਗੁਰੂ ਮਾਲਕ ਦੇ ਚਰਨਾਂ 'ਚ ਕਮਾਈ ਕਰਨ ਵਾਸਤੇ ਇਹ ਸਾਡੇ ਸ਼ਹਿਰ ਦੇ ਵਿੱਚ ਕੋਈ ਆ ਜਾਵੇ ਨਾ, ਤੇ ਇੱਥੋਂ ਰਾਜਾ ਬਣ ਕੇ ਜਾਂਦਾ। ਅਸੀਂ ਆਪਣੇ ਅੱਖੀਂ ਦੇਖਿਆ, ਦੇਖੋ ਅਸੀਂ ਆਪਣੇ ਅੱਖੀਂ ਇਹ ਦੇਖਿਆ ਵਾ, ਅਸੀਂ ਦੇਖਦੇ ਹਾਂ ਕਿ ਇੱਕ ਝੁੱਗੀ ਦੇ ਵਿੱਚ ਇਨਸਾਨ ਰਹਿ ਰਿਹਾ, ਉਹਦੇ ਅੱਗੇ ਅਸੀਂ ਕਿਹਾ ਵੀ ਤੈਨੂੰ ਬਾਬਾ ਨਾਨਕ ਤਰੱਕੀ ਬਖਸ਼ੇ, ਸਤਿਗੁਰ ਮਾਲਕ ਦਾਤਾ ਸਾਹਿਬ ਤੇਰੀਆਂ ਕਮਾਈਆਂ 'ਚ ਵਾਧੇ ਪਾਵੇ, ਦਾਤਾ ਤੈਨੂੰ ਆਪਣਾ ਘਰ ਬਾਰ ਦੇਵੇ ਮਾਲਕ। ਸਾਨੂੰ ਤਾਂ ਕੁੱਲੀਆਂ 'ਚ ਰਹਿਣਾ ਵੀ ਬਹੁਤ ਵਧੀਆ ਲੱਗਦਾ ਵਾ, ਕਿਉਂਕਿ ਸਾਡੇ ਲਈ ਉਹੀ ਮਹਿਲ ਆ। ਸਾਡੀਆਂ ਦੁਆਵਾਂ ਨਾ ਜਿਹੜੀਆਂ, ਅਸਲੀ ਦੌਲਤ ਸਾਡੀ ਆ ਵਾ, ਜਿਹੜਾ ਨਾਨਕ ਸਾਹਿਬ ਨੇ ਸਾਨੂੰ ਸਦਕਾ ਦਿੱਤਾ ਵਾ, ਸਾਡੀ ਸਭ ਤੋਂ ਵੱਡੀ ਦੌਲਤ ਹੈ। ਅਤੇ ਅਸੀਂ ਦੂਸਰਿਆਂ ਦਾ ਇਹੀ ਸਦਕਾ ਕਰਾਂਗੇ ਕਿ ਕਿਸੇ ਦੇ ਬਰਬਾਦੀ ਦੇ ਉੱਤੇ ਪੈਸੇ ਨਾ ਲੱਗਣ, ਅੱਛੀ ਚੀਜ਼ ਦੇ ਉੱਤੇ ਪੈਸੇ ਲੱਗਣ। ਕੋਈ ਘਰ ਖਰੀਦੇ, ਕੋਈ ਆਪਣਾ ਮਹਿਲ ਮਲਹਾਰਾ ਪਾਵੇ, ਕੋਈ ਪੁੱਤ ਵਿਆਵੇ, ਕੋਈ ਧੀ ਵਿਆਵੇ, ਕੋਈ ਕਾਰ ਲਿਆਵੇ, ਕੋਈ ਕੋਠੀ ਕਟਾਵੇ, ਬਿਲਡਿੰਗ ਪਾਵੇ। ਪਰ ਯਾਰ ਅਸੀਂ ਇਸ ਚੀਜ਼ 'ਤੇ ਨਾ ਦੇਖੀਏ ਵੀ ਕਿਸੇ ਦੇ ਪੁੱਤ ਨੇ ਉਹਦਾ ਘਰ ਬਾਰ ਹੀ ਰੋੜਤਾ ਨਸ਼ੇ ਦੇ ਪਿੱਛੇ ਲੱਗ ਕੇ। ਇਹ ਚੀਜ਼ ਨੂੰ ਨਹੀਂ ਭਾਜੀ ਸਾਨੂੰ ਮਤਲਬ ਦੇਖਣ ਨੂੰ ਵਧੀਆ ਨਹੀਂ ਲੱਗਦੀ ਹੈਗੀ। ਸਾਨੂੰ ਇਹ ਚੀਜ਼ ਵਧੀਆ ਲੱਗਦੀ ਹੈ ਜਿਹੜੀ ਪੰਜਾਬ ਦੀ ਮਾਇਆ ਨਾ, ਉਹ ਵਧੀਆ ਕਾਰਜ 'ਤੇ ਲੱਗੇ, ਖੁਸ਼ੀ ਦੇ ਉੱਤੇ ਲੱਗੇ।
ਤੁਸੀਂ ਜਾਂਦੇ ਜਾਂਦੇ ਨਸ਼ੇ ਤੇ ਉਹ ਜੋ ਨੌਜਵਾਨ ਜਿਹੜੇ ਨਸ਼ਾ ਕਰਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ? ਇੱਕ ਮੈਸੇਜ ਵਿੱਚ ਜਰੀਏ ਤੁਸੀਂ, ਇੱਕ ਮੈਸੇਜ ਜਰੀਏ ਆਪਾਂ ਗੱਲ ਖਤਮ ਕਰਨੀ ਹੈ ਅਤੇ ਉਸ ਤੋਂ ਬਾਅਦ 'ਚ ਤੁਸੀਂ ਦੱਸ ਸਕਦੇ ਹੋ ਵੀ ਉਹਨਾਂ ਨੂੰ ਕੀ ਕਰਨਾ ਚਾਹੀਦਾ ਆਪਣੇ।
ਮੈਂ ਆਪਣੇ ਪੰਜਾਬ ਦੇ ਜਿਹੜੇ ਨੌਜਵਾਨ ਮੇਰੇ ਵੀਰ ਨੇ, ਮੈਂ ਦੇਖੋ ਉਹਨਾਂ ਨੂੰ ਹੱਥ ਜੋੜ ਕੇ ਮੈਂ ਬਹੁਤ ਬੇਨਤੀ ਕਰਦਾ ਵਾਂ ਆਪਣੇ ਰੂਬਰੂ ਤੋਂ ਕਿ ਦੇਖੋ ਮੇਰੇ ਪੰਜਾਬੀ ਭਰਾਵੋ, ਜਾਗੋ, ਇਹ ਜਿਹੜਾ ਨਸ਼ਾ ਨਾ ਇਹਨੂੰ ਤਿਆਗ ਦਿਓ। ਕਿਉਂ? ਕਿਉਂਕਿ ਵੇਖੋ ਅੱਜ ਕੱਲ੍ਹ ਜ਼ਮਾਨਾ ਮੈਂ ਆਪਣੇ ਅੱਖੀਂ ਦੇਖ ਰਿਹਾ ਵਾਂ ਕਿ ਕਈ ਮੁੰਡੇ ਜਿਹੜੇ ਆਮ ਘਰਾਂ ਦੇ, ਗਰੀਬ ਘਰਾਂ ਦੇ, ਜਿਹਦੇ ਕੋਲ ਪੈਸਾ ਹੈਗਾ ਬੇਸ਼ੁਮਾਰ, ਉਹਨੇ ਤਾਂ ਭਾਜੀ ਝੱਲ ਹੀ ਲੈਣਾ ਵਾ, ਉਹਨੇ ਝੱਲ ਹੀ ਲੈਣਾ ਵਾ ਜੀ। ਅਤੇ ਜਿਹੜਾ ਗਰੀਬ ਘਰ ਦਾ ਮੇਰਾ ਭਰਾ ਨਾ, ਆਮ ਘਰ ਦਾ 500-600 ਰੁਪਏ ਕੋਈ ਦਿਹਾੜੀ ਦੱਪਾ ਕਮਾਉਣ ਵਾਲਾ 400, ਇਹਦੇ ਲਈ ਇਹ ਜ਼ਰੂਰੀ ਮੇਰਾ ਪੈਗਾਮ ਆ ਅਤੇ ਇਹਨੂੰ ਮੇਰੇ ਪੈਗਾਮ ਨੂੰ ਯਾਦ ਰੱਖਿਓ, ਇਹ ਤੁਹਾਡੇ ਬਹੁਤ ਕੰਮ ਆਊਗਾ ਜੇ ਸੋਚੋਗੇ। ਧੀ ਭੈਣ ਸਾਡੇ ਲਈ ਸਾਡਾ ਸਭ ਤੋਂ ਵੱਡਾ ਨਸ਼ਾ, ਸਾਡੀ ਸਭ ਤੋਂ ਵੱਡੀ ਆਸ਼ਕੀ ਸਾਨੂੰ ਧੀ ਭੈਣ ਮਾਲਕ ਨੇ ਦਿੱਤੀ। ਸਾਡੀ ਮਾਂ ਸਾਡੀ ਸਭ ਤੋਂ ਵੱਡੀ ਆਸ਼ਕੀ ਆ। ਪੰਜਾਬ ਦੀ ਗੌਰਮੈਂਟ ਨੂੰ ਇਹ ਅਪੀਲ ਕਰਦਾ ਵਾਂ, ਕਿਸੇ ਵੀ ਪ੍ਰਕਾਰ ਦਾ ਨਸ਼ਾ ਪੰਜਾਬ ਦੀ ਧਰਤੀ ਦੇ ਉੱਤੇ ਵਿਕ ਰਿਹਾ ਵਾ ਜੀ, ਉਹਨੂੰ ਬੰਦ ਕਰੋ, ਬਿਲਕੁਲ ਹੀ ਰੱਦ ਹੀ ਕਰ ਦਿਓ ਹਰ ਇੱਕ ਨਸ਼ਾ। ਕੋਈ ਵੀ ਇੱਦਾਂ ਦਾ ਨਸ਼ਾ ਨਹੀਂ ਹੋਣਾ ਚਾਹੀਦਾ ਜਿਹੜਾ ਗੁਰੂ ਨਾਨਕ ਦੀ ਧਰਤੀ ਦੇ ਉੱਤੇ ਵਿਕੇ।
ਇਹ ਸਾਨੂੰ ਕਮਜ਼ੋਰ ਬਣਾਵੇ, ਸਾਡੇ ਘਰ ਘਰ ਦੇ ਨੌਜਵਾਨਾਂ ਨੂੰ, ਪੰਜਾਬ ਦਿਆਂ ਨੂੰ। ਮੈਂ ਦੇਖ ਰਿਹਾ ਕਿ ਸਾਡਾ ਜਿਹੜਾ ਪੰਜਾਬ ਨੌਜਵਾਨ ਹੈ, ਬਹੁਤ ਡਿੱਗ ਰਿਹਾ ਅੱਗੇ ਤੋਂ ਪਹਿਲਾਂ ਤੋਂ। ਕਈ ਆ ਵਿੱਚ ਵਿਚਾਰੇ, ਚੱਲ ਉਹਨਾਂ ਨੇ ਮੋਢਾ ਲਾਇਆ ਹੋਇਆ ਵਾ, ਆਪਣਾ ਹਿੰਮਤ ਜ਼ੋਰ ਲਾਇਆ ਵਾ, ਪਰ ਉਹ ਵੀ ਕਦੋਂ ਤੱਕ? ਉਹ ਉਦੋਂ ਤੱਕ ਜਦੋਂ ਤੱਕ ਉਹਨਾਂ ਦੀ ਇੱਥੇ ਜ਼ਿੰਦਗੀ ਹੈਗੀ, 100 ਸਾਲ ਦੀ ਮਾਲਕ ਨੇ ਦਿੱਤੀ ਆ। ਉਹ ਗਾਂਹ ਕੋਈ ਹੋਰ ਵੀ ਉੱਠੇ, ਇਹ ਹਰ ਕਿਸੇ ਦਾ ਪੁੱਤ ਧੀ ਨਸ਼ਾ ਕਰੂਗਾ, ਨਸ਼ਾ ਬੰਦ ਕਰਾ ਦਿਓ। ਚਾਹੇ ਜਿਹੜਾ ਕੋਈ ਅਫਸਰ ਹੋਵੇ, ਕੋਈ ਵੀ ਹੋਵੇ, ਧੀ ਪੁੱਤ ਕਦੇ ਕਿਸੇ ਦਾ ਵੀ ਵਿਗੜ ਸਕਦਾ ਵਾ। ਕੋਈ ਸਮੇਂ ਦੇ ਹਾਲਾਤ ਦਾ ਪਤਾ ਨਹੀਂ ਹੈਗਾ। ਧੀ ਪੁੱਤ ਦੱਸ ਕੇ ਨਹੀਂ ਕਦੇ ਵੀ ਵਿਗੜਦਾ ਹੁੰਦਾ। ਜਦੋਂ ਨਸ਼ੇ 'ਤੇ ਲੱਗਣਾ, ਉਹਨੇ ਲੱਗ ਹੀ ਜਾਣਾ ਚੋਰੀ। ਹਾਂ, ਅਤੇ ਨਸ਼ਾ ਬਿਲਕੁਲ ਹੀ ਰੱਦ ਹੀ ਕਰ ਦਿਓ।
ਤੇ ਸਰਕਾਰ ਗਾੜੀ ਮੇਰੀ ਇਹ ਬੇਨਤੀ ਆ, ਅੱਜ ਕੱਲ੍ਹ ਖਾਣ ਨੂੰ ਰੋਟੀ ਤੇ ਮਿਲਦੀ ਨਹੀਂ ਆ, ਖਾਣ ਨੂੰ ਰੋਟੀ ਮਿਲਦੀ ਨਹੀਂ ਆ, ਮਾਂ ਦਾ ਪਤਾ ਨਹੀਂ ਆ, ਭੈਣ ਦਾ ਪਤਾ ਨਹੀਂ ਆ।
ਨੇੜੇ ਨੇੜੇ ਇੱਥੇ।
500-400 ਰੁਪਈਆ ਦਿਹਾੜੀ ਲਿਆਉਂਦੇ ਨੇ, ਚੁੱਪ ਕਰਕੇ ਜਾ ਕੇ ਸਾਰੇ ਉਹ ਚਿੱਟੇ ਵਾਲੇ ਨੂੰ ਦੇ ਆਉਂਦੇ ਨੇ।
ਠੀਕ ਹੈ।
ਅਤੇ ਮਾਵਾਂ ਪਿੱਛੇ ਰੋਂਦੀਆਂ ਨੇ, ਮੇਰੇ ਬੱਚੇ ਨੇ ਘਰ ਆਉਣਾ ਆ, ਕਦੋਂ ਮੇਰੀ ਰੋਟੀ ਪੱਕਣੀ, ਕਦੋਂ ਸਾਡੇ ਰੋਟੀ ਮੂੰਹ 'ਚ ਪੈਣੀ। ਸਰਕਾਰ ਗਾੜੀ ਮੇਰੀ ਇਹ ਬੇਨਤੀ ਆ ਵੀ ਘਰ ਘਰ ਸੁਧਾਰ ਹੋਵੇ, ਇਹ ਨਸ਼ਿਆਂ 'ਤੇ ਮੁਕਤੀ ਪਾਓ, ਇਹ ਬਿਲਕੁਲ ਬੰਦ ਕਰਾਓ। ਜਿਹੜਾ ਅੱਜ ਕੱਲ੍ਹ ਦੀ ਨਵੀਂ ਪੀੜ੍ਹੀ ਉੱਠੇ ਅਤੇ ਭਲਵਾਨੀ ਜਾਣ, ਕਬੱਡੀ 'ਚ ਆਉਣ। ਅਤੇ ਬਹੁਤ ਬਹੁਤ ਮਿਹਰਬਾਨੀ ਸਰਕਾਰ ਵੱਲੋਂ ਸਾਨੂੰ ਵੀ ਇਹ ਬੰਦ ਕਰੋ।
ਧੰਨਵਾਦ।
ਓਕੇ ਜੀ, ਧੰਨਵਾਦ।
ਠੀਕ ਹੈ ਜੀ, ਓਕੇ ਜੀ, ਸਤਿ ਸ਼੍ਰੀ ਅਕਾਲ।